MP Amritpal Singh ਅਤੇ ਉਸਦੇ ਸਾਥੀਆਂ ਨੇ ਹਾਈ ਕੋਰਟ ਦੇ ਵਿੱਚ NSA ਨੂੰ ਲੈ ਕੇ ਚੁਣੌਤੀ ਦਿੱਤੀ ਹੋਈ ਹੈ, ਜਿਸ ਨੂੰ ਲੈ ਕੇ ਅੱਜ ਸੁਣਵਾਈ ਹੋਈ ਔਰ ਕੋਰਟ ਦੇ ਵੱਲੋਂ Amritpal Singh ਦੇ ਵਕੀਲਾਂ ਨੂੰ ਕਿਹਾ ਗਿਆ ਕਿ ਪ੍ਰੋਪਰ ਪੁਆਇੰਟਸ ਨੇ ਜਿਹੜੇ ਉਹ ਬਣਾਏ ਜਾਣ, ਕਿਉਂਕਿ ਸਾਰਿਆਂ ਨੇ NSA ਨੂੰ ਲੈ ਕੇ ਅਲੱਗ-ਅਲੱਗ ਤਰ੍ਹਾਂ ਦੀ ਚੁਣੌਤੀ ਦਿੱਤੀ ਹੋਈ ਹੈ। ਨਾਲ ਹੀ ਉਹਨਾਂ ਪੰਜਾਬ ਸਰਕਾਰ ਤੋਂ ਪੁੱਛਿਆ ਕਿ 13 ਮਾਰਚ 2024 ਨੂੰ DC ਨੇ NSA ਲਗਾਉਣ ਨੂੰ ਲੈ ਕੇ ਲੈਟਰ ਦਿੱਤਾ ਸੀ, ਪਰ ਇਸ ਨੂੰ ਲਾਗੂ 10 ਦਿਨਾਂ ਬਾਅਦ ਕੀਤਾ ਗਿਆ, ਇਸ ਦੇ ਪਿੱਛੇ ਕਾਰਨ ਕੀ ਹੈ? ਔਰ ਹਾਈ ਕੋਰਟ ਦੇ ਵੱਲੋਂ ਪੰਜਾਬ ਅਤੇ ਕੇਂਦਰ ਸਰਕਾਰ ਤੋਂ ਵੀ ਸਾਰੇ ਕਾਗਜ਼ਾਤ ਮੰਗੇ ਗਏ ਨੇ, ਜਿਸ ਦੇ ਆਧਾਰ ਤੇ MP Amritpal Singh ਅਤੇ ਉਸ ਦੇ ਸਾਥੀਆਂ ਤੇ NSA ਲਗਾਇਆ ਗਿਆ ਹੈ। ਦੱਸ ਦਈਏ ਕਿ ਇਸ ਮਾਮਲੇ ਦੀ ਅਗਲੀ ਸੁਣਵਾਈ 4 ਦਸੰਬਰ ਨੂੰ ਹੋਵੇਗੀ। ਤਾਂ MP Amritpal Singh ਅਤੇ ਉਸਦੇ ਸਾਥੀਆਂ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ। ਦੱਸ ਦਈਏ ਕਿ ਜਿੰਨੇ